ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਸ਼ਹਿਰ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਜਿਹੜਾ ਵੀਰ ਜੀ ਹੁਣਾਂ ਦਾ ਜਿਹੜਾ ਵਾ ਅੱਡਾ ਵਾ, ਨਾਲ ਦੁੱਧ ਦਾ ਕੰਮ ਹੈ ਤੇ ਨਾਲ ਜਿਹੜਾ ਵੀਰ ਜੀ ਹੁਣਾਂ ਦਾ ਵਪਾਰ ਦਾ ਕੰਮ ਵੀ ਹੈ। ਬਿਲਕੁਲ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗੇ, ਰਾਮਗੜੀਆ ਗੇਟ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਘਰ ਹੈ ਜਿਹੜਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 3 ਮੱਝਾਂ ਵਿਖਾਉਣੀਆਂ, ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ, ਤਾਜ਼ੀਆਂ ਸੂਈਆਂ ਬਿਲਕੁਲ ਬੋਲੇ ਦੀ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ। ਵੇਖ ਗਿਆ ਸੀ ਉਦੋਂ ਵਾਲਾ ਮਾਲ ਫਿਰ?
ਹਾਂਜੀ, ਉਦਣ ਵਾਲਾ ਮੈਂ ਮਾਲ ਉਸੇ ਵੇਲੇ ਵੇਖਿਆ, ਕਾਫੀ ਬਾਅਦ ਤੋਂ ਬਾਅਦ ਆਏ ਆ। ਬਾਅਦ 'ਚੋਂ ਤੁਹਾਨੂੰ ਫੋਨ ਕੀਤਾ, ਤੁਸੀਂ ਮੈਰਿਜ 'ਚ ਬਿਜ਼ੀ ਹੋ ਗਏ, ਫਿਰ ਇਸ ਕਰਕੇ ਟਾਈਮ ਨਹੀਂ ਲੱਗਾ, ਵੀਡੀਓ ਪਾਉਣੀ ਸੀ ਆਪਾਂ, ਮੈਂ ਚਲੋ ਅੱਜ ਪਾ ਦਈਏ।
ਮੌਕਾ ਹੀ ਨਹੀਂ ਲੱਗਾ ਬਾਅਦ ਚ ਤੁਹਾਡੇ। ਹੂੰ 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 ਉਹ ਤੋਂ ਬਾਅਦ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਹੀ ਅੱਜ ਮਿਲਿਆ ਜੀ।
ਵਾਹਿਗੁਰੂ, ਕੋਈ ਗੱਲ ਨਹੀਂ ਜੀ।
ਤੇ ਨਾਮ ਦੱਸ ਦੇ ਕਰੀਏ।
ਨਾਮ ਆਪਣਾ ਤਰਸੇਮ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ, ਤੇ ਖਾਸ ਵਿੱਚ ਤੁਸੀਂ ਅੰਮ੍ਰਿਤਸਰ ਕਰਨੀ ਆ, ਬਾਬਾ ਦੀਪ ਸਿੰਘ ਦੇ ਗੁਰਦੁਆਰੇ ਰਾਮਗੜੀਆ ਗੇਟ ਦੇ ਲਾਗੇ, ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਲਾਗੇ।
ਹਾਂਜੀ, ਬਿਲਕੁਲ ਸ਼ਹੀਦਾਂ ਸਾਹਿਬ ਗੁਰਦੁਆਰਾ ਜਿਹੜਾ ਕਾਫੀ ਮਸ਼ਹੂਰ ਹੈ ਅੰਮ੍ਰਿਤਸਰ ਦੇ ਵਿੱਚ।
ਹਾਂਜੀ, ਬਿਲਕੁਲ ਬਿਲਕੁਲ ਮਸ਼ਹੂਰ ਜੀ।
ਤੇ ਕੱਲ੍ਹ ਤੇ ਐਤਵਾਰ ਵੀ ਆ, ਕੱਲ੍ਹ ਤੇ ਚੁਪਹਿਰਾ ਸਾਹਿਬ ਵੀ ਆ ਇੱਥੇ, ਪੂਰੀਆਂ ਰੌਣਕਾਂ, ਜਿਹੜਾ ਪੂਰਾ ਮੇਲਾ ਹੀ ਲੱਗਾ ਹੁੰਦਾ ਕਿ ਹਰ ਵਾਰੀ ਜਿਹੜਾ ਵਾ।
ਹਾਂਜੀ, ਕੱਲ੍ਹ ਤੇ ਬੋਲੇ ਚੁਪਹਿਰਾ ਸਾਹਿਬ ਆ, ਪੂਰੀਆਂ ਰੌਣਕਾਂ ਲੱਗਣੀਆਂ ਬਾਬਾ ਜੀ ਦੇ ਘਰੇ। ਹਾਂਜੀ ਹਾਂਜੀ, ਬਹੁਤ ਮੇਲਾ ਹੁੰਦਾ ਬਾਬਾ ਦੀਪ ਸਿੰਘ ਦੇ ਘਰੇ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਆਪਣਾ ਹੈਗਾ ਜੀ 95175 71575।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ।
ਇਹ ਤੋਂ ਸ਼ੁਰੂਆਤ ਕਰ ਲਈਏ ਵੀਰ ਜੀ। ਇਹ ਪਹਿਲਣ ਕੱਟੀ ਜੀ ਅਜੇ, ਬਹੁਤ ਸੋਹਣਾ ਸਿੰਗ ਲੱਗਾ, ਨਿੱਕਾ ਜਿਹਾ ਸਿੰਗ ਲੱਗਾ ਜੀ ਇਹਨੂੰ, ਤੇ ਆਹ ਤਾਜ਼ਾ ਬੱਚਾ ਜੇ, ਪਰ 3-4 ਦਿਨ ਦੀ ਸੂਈ ਜੇ, ਤੇ 6 ਕਿੱਲੇ ਬੌਲਾ ਹੀ ਹੈ ਵੀਰ ਜੀ ਥੱਲੇ, 6 ਲੀਟਰ ਬੌਲਾ ਹੀ ਆ, ਤਿਆਰ ਹੈ ਇਸ ਟਾਈਮ ਜਿਹੜਾ ਦੁੱਧ।
ਅੱਛਾ, ਹਾਂ ਦੇਖ ਸਕਦੇ ਜੀ, ਛੋਟੇ 3 ਤੋਂ 4। ਅੱਛਾ, 6 ਲੀਟਰ ਬੋਲਾ ਹੀ ਆ ਜਿਹੜਾ।
ਝੋਟੀ ਬਹੁਤ ਬਰੀਡ ਵਾਲੀ ਆ, 10 ਕਿਲੋ ਦੁੱਧ ਕਰੂਗੀ,
ਅੱਛਾ, ਪਹਿਲੇ ਸੂਏ ਦੁੱਧ 10 ਲੀਟਰ ਜਿਹੜਾ ਚੁਆਈ ਜਾਊ, ਮਤਲਬ ਕਿ ਤੀਸਰੇ ਚੌਥੇ ਦਿਨ ਦੀ ਸੂਈ ਥੱਲੇ 6 ਲੀਟਰ ਤਿਆਰ ਆ, ਪਹਿਲਾ ਸੂਆ ਆ।
10 ਲੀਟਰ ਦੇਗੀ ਝੋਟੀ, ਬਹੁਤ ਸ਼ਾਨਦਾਰ ਆ, 6 ਲੀਟਰ ਤਿਆਰ ਆ ਇਸ ਟਾਈਮ ਜੀ। ਹਾਂਜੀ,
ਤੇ ਥਣ ਵੀ ਇਹਦੇ ਕਰੀ ਦੇਖ ਸਕਦੇ ਜੇ
ਥਣ ਵੀ ਬਹੁਤ ਵਧੀਆ ਝੋਟੀ ਦੇ ਕੱਢੇ ਜੇ,
ਨਾ ਦੇਖ ਸਕਦੇ। ਬਾਕੀ ਹਲੇ ਸਵੇਰ ਦਾ ਟਾਈਮ ਆ, ਜਿਹੜੀ ਚੁਆਈ ਹੋਣ ਵਾਲੀ ਆ ਇਹਨਾਂ ਦੀ। ਤੋਰੋ ਹਾਂ ਵੀਰ ਜੀ ਇੱਕ ਵਾਰੀ ਨੂੰ
ਬਾਹਰ ਨੂੰ ਤੋਰਦੀ ਸਿੱਧੀ।
ਬਾਹਰ ਨੂੰ ਤੋਰ ਦੋ। ਅੱਜ ਲੈ ਆਓ ਜੀ। ਸ਼ਹੀਦਾਂ ਸਾਹਿਬ ਗੁਰਦੁਆਰੇ ਦਾ ਰਸਤਾ ਇੱਥੋਂ ਤਕਰੀਬਨ ਕੋਈ 3-4 ਮਿੰਟ ਦਾ ਹੀ ਹੈ, ਜਿਹੜਾ ਕੋਈ ਵੀਰ ਆਵੇ ਨਾਲੇ ਉੱਥੇ ਦਰਸ਼ਨ ਕਰ ਜੇ ਤੇ ਨਾਲੇ ਆਪਣਾ ਮਾਲ ਵੀ ਵੇਖ ਜੇ। ਦਰਬਾਰ ਸਾਹਿਬ ਵੀ ਇੱਥੋਂ ਲਾਗੇ ਹੀ ਆ। ਬਾਕੀ ਸੋਹਣੇ ਪਿੱਠ ਪੁੜੇ ਦੀ ਝੋਟੀ ਆ ਜਿਹੜੀ। ਬਾਕੀ ਸ਼ਹਿਰਾਂ ਦੇ ਵਿੱਚ ਪਸ਼ੂ ਜਿਹੜੇ ਅੰਦਰ ਹੀ ਰਹਿੰਦੇ ਆ, ਬਾਹਰ ਨਹੀਂ ਜਿਹੜੇ ਕੱਢੇ ਜਾਂਦੇ, ਇੱਥੇ ਹੀ ਰਹਿੰਦੀਆਂ ਵਾ ਇਹ ਪੱਕੀਆਂ ਹੀ।
ਆ ਬਾਕੀ ਹਵਾਨਾ ਵੀ ਇਹਦਾ ਲਾਗੇ ਤੇ ਕਰੀ ਦੇਖ ਸਕਦੇ ਜੀ।
ਬਾਕੀ ਵੀਰ ਜੀ ਚਵਾਈ ਬੜੀ ਪੋਲੀ ਆ, ਕੋਈ ਸਖਤ ਨਹੀਂ ਜੇ, ਬਿਲਕੁਲ ਧਾਰ ਪੋਲੀ, ਭਾਵੇਂ ਬੱਚਾ ਚੋ ਸਕਦਾ ਜੀ।
ਥੱਲਿਓਂ ਚੰਗੀ ਤਿਆਰ ਹੋਈ ਹੈ। ਪਿੱਠ ਪੁੜੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੇ।
ਬਹੁਤ ਚੰਗੀ ਹੈ ਝੋਟੀ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਇਹੋ ਜਿਹੀ ਸ਼ੌਕੀਨ ਝੋਟੀ ਦਾ ਤੇ ਭਾਵੇਂ ਬਾਹਰ 80 ਵੀ ਕਰੀ ਜਾਂਦੇ, 85 ਵੀ ਕਰੀ ਜਾਂਦੇ ਆ।
ਹਾਂਜੀ ਹਾਂਜੀ।
ਆਪਾਂ ਵੀਰ ਜੀ 75,000 ਮੁੱਲ ਕਰਾਂਗੇ, 70,000 ਦੀ ਝੋਟੀ ਦੇ ਦਾਂਗੇ। ਹਾਂ ਨਾ ਝੋਟੀ, ਹਾਂਜੀ, ਹਾਂ ਨਾ 70 ਦੀ ਝੋਟੀ ਦੇ ਦਾਂਗੇ।
70,000 ਦੀ ਦੇ ਦੋਗੇ? ਚਲੋ ਵਿੱਚ ਛੋਟ ਛਾਟ ਕਰ ਦੋਗੇ ਥੋੜੀ ਬਹੁਤੀ।
ਛੋਟ ਛਾਟ ਜ਼ਰੂਰ, ਕੋਈ ਵੀਰ ਫੋਨ ਕਰੇ ਜ਼ਰੂਰ ਹੋਏਗੀ, ਮਾਨ ਤਾਨ ਹੋਏਗਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਤੇ ਦੂਸਰੇ ਨੰਬਰ ਝੋਟੀ ਵੀਰ ਜੀ ਇਹ ਦੂਜੇ ਸੂਏ ਜੀ।
ਇਹ ਵੀ ਦੂਸਰੇ ਸੂਏ, ਥਣ ਇਹਦੇ ਵੀ ਦੇਖ ਸਕਦੇ ਲਾਗੇ ਤਾਂ।
ਇਹ ਥੱਲੇ ਇਸ ਟਾਈਮ ਜੀ 8 ਕਿਲੋ ਦੁੱਧ ਤਿਆਰ ਜੀ।
8 ਲੀਟਰ ਤਿਆਰ ਆ।
ਹਾਂਜੀ, ਬੌਲੀ ਚੋਂ ਨਿਕਲੀ ਆ, ਕੱਲ ਦੀ ਹੈ ਜੀ।
ਇਹਨੂੰ ਸੂਈ ਨੂੰ ਉਤਰਾ ਵੀਰ ਜੀ ਕਿੰਨੇ ਦਿਨ ਹੋਏ ਆ?
ਇਹਨੂੰ ਵੀਰ ਜੀ 5-6 ਦਿਨ ਹੋਏ ਸੂਈ ਨੂੰ।
5-6 ਦਿਨ ਹੋਏ ਸੂਈ ਨੂੰ।
ਹਾਂਜੀ, ਇਹ ਥੱਲੇ ਦੁੱਧ 8 ਕਿਲੋ ਤਿਆਰ ਜੀ।
8 ਕਿਲੋ ਤਿਆਰ ਆ। ਇਹ ਕਿੰਨਾ ਚਵਾਈ ਜਾਊਗੀ?
ਹਾਂਜੀ ਵੀਰ ਜੀ, ਇਹ ਵੀਰ ਜੀ ਝੋਟੀ ਦੁੱਧ 12 ਕਿਲੋ ਚਵਾਏਗੀ।
12 ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ, ਚਵਾਈ ਜਾਏਗੀ, ਬਹੁਤ ਚੰਗੀ ਝੋਟੀ ਆ
ਤੇ ਲਿਆਓ ਫਿਰ ਤੋਰ ਦਈਏ ਇਹਨੂੰ ਵੀ। ਇਹ ਵੀ ਚੰਗੇ ਕੱਦ ਕਾਠ ਵਾਲੀ ਆ।
ਵੀਰ ਜੀ, ਵੱਡੇ ਕੱਦ ਦੀ ਮੱਝ।
ਬੱਚਾ ਕੀ ਵੀਰ ਜੀ ਇਹਦੇ ਮਗਰ?
ਇਹਦੇ ਵਿੱਚ ਹੀ ਕੱਟਾ ਜੇ, ਕੱਟਾ ਬਹੁਤ ਸ਼ਾਨਦਾਰ ਜੇ।
ਇਹਦੇ ਮਗਰ ਕੱਟਾ ਆ ਜਿਹੜਾ, ਤਾਜ਼ਾ ਹੀ ਆ ਬੱਚੇ ਜਿਹੜੇ ਅਜੇ। ਬਾਕੀ ਅਜੇ ਬਿਲਕੁਲ ਸਵੇਰੋਂ ਸਵੇਰ ਦਾ ਟਾਈਮ ਹੈ ਜਿਹੜਾ। ਅੱਜ ਲੈ ਆ ਵੀਰ ਜੀ। ਦੁੱਧ 12 ਕੁ ਲੀਟਰ ਜਿਹੜਾ ਇਹ ਕਹਿੰਦੇ ਕਿ ਚਵਾਈ ਜਾਊਗੀ। ਪੰਜਵੇਂ ਛੇਵੇਂ ਦਿਨ ਦੀ ਸੂਈ ਥੱਲੇ ਦੁੱਧ ਜਿਹੜਾ 8 ਲੀਟਰ ਜਿਹੜਾ ਤਿਆਰ ਦੱਸਦੇ ਆ। ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਪਿੱਠ ਪੁੜੇ ਤੋਂ ਇਹ ਵੀ ਆਪਾਂ ਦੇਖ ਸਕਦੇ ਹਾਂ, ਠੀਕ ਆ।
ਬਾਕੀ ਵੀਰ ਜੀ ਕੱਟਾ ਵੇਖੋ ਕਿੱਡਾ ਰਾਜੀ ਆ, ਕੋਈ ਵੀਰ ਪਾਲਣ ਵਾਸਤੇ ਬੜੇ ਸ਼ੌਕ ਨਾਲ ਪਾਲ ਸਕਦਾ ਜੀ।
ਕੱਟਾ ਵੀ ਆ ਦੇਖ ਸਕਦੇ ਜੀ। ਤੇ ਇਹਦਾ ਕੀ ਰੱਖੀ ਵੀਰ ਜੀ ਆਪਾਂ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ ਹੈਗਾ ਜੇ 85,000, 80,000 ਚੋਂ ਹਾਂ ਨਾ ਹੋ ਜਾਏਗੀ, ਛੋਟ ਹੋਏਗੀ, ਮਾਨਤਾਨ ਹੋ ਜਾਏਗਾ ਜੀ।
ਅੱਛਾ, ਚਲੋ ਮਾਨਤਾਨ ਦੇ ਵਿੱਚ ਹੋ ਜਾਊਗਾ। ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਖੁੱਲਾ ਕਰ ਦਿਓ ਮਾਨਤਾਨ, ਕੁਛ ਨਹੀਂ, ਖੁੱਲਾ ਹੀ ਮਾਨਤਾਨ ਹੋਊਗਾ, ਸਾਰੀਆਂ ਦੇ ਵਿੱਚੋਂ ਹੀ ਜੱਸ ਆਉਣੀ ਆ।
ਕੋਈ ਫੋਨ ਲਾਵੇ ਜ਼ਰੂਰ, ਖੁੱਲਾ ਮਾਨਤਾਨ ਕਰ ਦਾਂਗੇ ਜੀ।
ਬਾਕੀ ਕੋਈ ਵੀਰ ਜਿਹਨੂੰ ਕਿਸੇ ਨੂੰ ਪਸੰਦ ਆਉਂਦੀ ਆ ਫੋਨ ਲਾਵੇ ਇੱਕ ਵਾਰੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਤੇ ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਇਹ ਵੀਰ ਜੀ ਲੋਹੀ ਮੱਝ ਜੇ, ਇਹਨੂੰ ਵੀ ਸੂਈ ਨੂੰ 10 ਦਿਨ ਹੋਏ ਜੇ।
ਹਾਂਜੀ, 10 ਦਿਨ ਹੋ ਗਏ ਆ। ਆਹ ਬੱਚਾ ਕੀ ਜੀ ਇਹਦੇ ਮਗਰ?
ਹਾਂਜੀ, ਇਹ ਬੱਚਾ ਉਠਾ ਦਿੰਦੇ ਆਪਾਂ। ਇਹਦੇ ਮਗਰ ਵੀਰ ਜੀ ਕੱਟੀ ਜੇ, ਤੇ ਇਹਨੂੰ 10 ਦਿਨ ਹੋਏ ਸੂਈ ਨੂੰ, ਤਾਜ਼ਾ ਬੱਚਾ ਜੇ।
ਇਹਦੇ ਮਗਰ ਕੱਟੀ ਆ ਜਿਹੜੀ, ਤਾਜ਼ਾ ਹੀ ਆ ਬੱਚਾ ਜਿਹੜਾ ਵੀ।
ਤੇ ਇਹ ਥੱਲੇ ਇਸ ਟਾਈਮ ਵੀਰ ਜੀ ਦੁੱਧ 9 ਕਿਲੋ ਤਿਆਰ ਜੇ।
ਅੱਛਾ
ਦੁੱਧ ਇਹ ਵੀ ਮੱਝ 12 ਕਿਲੋ ਚਵਾਏਗੀ।
ਅੱਛਾ,
ਕੋਈ ਵੀਰ ਭਾਵੇਂ ਇਹਨੂੰ ਚੌਥੇ ਮੰਨ ਲਏ, ਪੰਜਵੇਂ ਮੰਨ ਲਏ, ਆਪਾਂ ਘਰ ਵਾਲਿਆਂ ਨੇ ਕਿਹਾ ਵੀ ਤੀਜੇ ਸੂਏ ਸੂਈ ਆ।
ਆ ਸਾਹਮਣੇ ਆ ਜੋ ਵੀ ਆ ਸਾਰਾ ਕੁਝ।
ਹਾਂਜੀ, ਜੋ ਕੁਝ ਆ ਤੁਹਾਡੇ ਸਾਹਮਣੇ ਜੇ।
ਹਾਂਜੀ ਹਾਂਜੀ।
ਤੇ ਦੁੱਧ 12 ਕਿਲੋ ਮੱਝ ਚਵਾਏਗੀ ਤੇ ਚਵਾਈ ਚ ਵੀ ਬਹੁਤ ਸ਼ਾਨਦਾਰ ਜੇ।
ਅੱਛਾ, ਠੀਕ ਹੈ ਜੀ।
ਹਾਂਜੀ ਵੀਰ ਜੀ,
ਬਾਕੀ ਆ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਤੋਰ ਤੇ ਵੀਰ ਜੀ ਨਵੀਂ ਇੱਕ ਵਾਰੀ।
ਬਾਹਰ
ਬਾਕੀ ਇਹ ਹੈ ਕਿ ਮੱਝ ਜਿਹੜੀ ਆ ਅੰਦਰ ਹੀ ਰਹੀ ਆ, ਬਾਹਰ ਘੱਟ ਕੱਢੀ ਗਈ ਆ। ਉਹਦਾ
ਬਾਹਰ ਕਿਸੇ ਨੇ ਕੱਢੀ ਇਹ ਨਾ ਰਹੀ ਅੰਦਰ।
ਅੰਦਰ ਦੀ ਮੱਝ ਦਾ ਜਿਹੜਾ ਵੱਖਰਾ ਹੀ ਪਤਾ ਲੱਗ ਜਾਂਦਾ, ਰੰਗ ਬਦਲੇ ਹੁੰਦੇ ਆ। ਅੱਜ ਲੈ ਵੀਰ ਜੀ। ਉਸ ਤਰ੍ਹਾਂ ਜਿਹੜੀ ਕਾਇਮ ਹੈ ਪੂਰੀ, ਥੋੜਾ ਜਗ੍ਹਾ ਉੱਚੀ ਜਿਹੀ ਆ, ਡਰਦੀਆਂ ਮੱਝਾਂ, ਕਿਉਂਕਿ ਜਿਹੜੀਆਂ ਰੋਜ਼ ਦੀਆਂ ਹੁੰਦੀਆਂ ਉਹ ਗਿੱਝੀਆਂ ਹੁੰਦੀਆਂ ਵਾ, ਨਵੀਆਂ ਜਦੋਂ ਫਿਰ ਆਈਆਂ ਹੁੰਦੀਆਂ ਇਹਨਾਂ ਨੂੰ ਪੂਰਾ ਭੇਤ ਨਹੀਂ ਹੁੰਦਾ ਜਗ੍ਹਾ ਦਾ। ਬਾਕੀ ਪਿੱਠ ਪੁੜੇ ਤੇ ਵੀ ਆਪਾਂ ਦੇਖ ਸਕਦੇ, ਠੀਕ ਹੈ। ਥਣ ਹਵਾਨੇ ਦੇ ਵੀ ਸਫਾਈ 'ਚ। ਤੇ ਪੱਕਾ ਦੁੱਧ ਕਿੰਨਾ ਵੀਰ ਜੀ ਉਹਨੇ ਦੇਖੋ?
ਇਹਦੇ ਵੀਰ ਜੀ ਪੱਕਾ ਦੁੱਧ 9 ਕਿਲੋ ਹੋਏਗਾ ਜੀ।
ਅੱਛਾ,
ਠੰਡਾ ਕਰਕੇ ਕੋਈ ਆਪਣਾ ਵੀ 2 ਟਾਈਮ ਲੀਟਰ ਮਾਰ ਕੇ ਲੈ ਜੇ, 9 ਕਿਲੋ ਦੁੱਧ ਹੋਏਗਾ। ਝੋਟੀ ਤਾਜ਼ੀ ਸੂਈ ਹੈ ਵੀ ਮੱਝ ਤੇ ਹਾਂਜੀ, ਮੱਝ ਤਾਜ਼ੀ ਸੂਈ ਆ, ਦੁੱਧ 12 ਕਿਲੋ ਕਰੇਗੀ ਇਹ ਵੀ।
ਮੱਝ ਜਿਹੜੀ ਆ ਤੇ ਠੀਕ ਹੈ, ਬਾਕੀ ਤਾਜ਼ਾ ਹੀ ਆ ਬੱਚਾ।
ਹਾਂਜੀ ਹਾਂਜੀ।
ਤੇ ਇਹਦਾ ਕੀ ਰੱਖਣਾ ਮੁੱਲ ਆਪਾਂ?
ਇਹਦਾ ਵੀਰ ਜੀ ਮੁੱਲ ਹੈਗਾ ਜੇ 65,000, 60,000 ਦੀ ਮੱਝ ਦੇ ਦਾਂਗੇ।
ਅੱਛਾ, 60,000 ਦੀ ਦੇ ਦੋਗੇ, ਵਿੱਚੋਂ ਛੋਟ ਛਾਟ ਹੋਰ ਹੋ ਜਾਊਗੀ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ, 60,000 ਦੀ। ਹਾਂਜੀ, ਛੋਟ ਹੋ ਜਾਏ, ਕੋਈ ਵੀਰ ਫੋਨ ਕਰੇ ਛੋਟ ਹੋ ਜਾਏ। ਹਾਂਜੀ ਵੀਰ ਜੀ,
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਸਤਿ ਸ਼੍ਰੀ ਅਕਾਲ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੇ ਜੀ। ਤੁਸੀਂ ਪੈਸੇ ਖਰਚਣੇ, ਜ਼ਿੰਮੇਵਾਰੀ ਵੀ ਤੁਹਾਡੀ ਹੋਣੀ ਚਾਹੀਦੀ ਹੈ ਆਪਣੀ ਤਸੱਲੀ ਕਰਕੇ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।